ਓ ਮੋਟੂਆ, ਹਰ ਪਿੰਡ 'ਚ ਨਾ ਇੱਕ ਖਾਸ ਸ਼੍ਰੋਮਣੀ sath ਹੁੰਦੀ ਹੈ। ਕਿਹੜਾ ਇੱਜ਼ਤਦਾਰ ਹੈ ਬੰਦਾ, ਕਿਹੜਾ ਬਦਬਦਕਾਰ ਹੈ ਬੰਦਾ, ਕਿਹੜਾ ਕਰੀ ਕਮਾਈ ਜਾਂਦਾ, ਕਿਹੜਾ ਲੁੱਟ ਮਚਾਈ ਜਾਂਦਾ, ਕਿਹੜਾ ਵਿਹਲੀਆਂ ਖਾਈ ਜਾਂਦਾ, ਕਿਹੜਾ ਪੰਗੇ ਪਾਈ ਜਾਂਦਾ। ਜਾਣ ਲੈ ਪਿੰਡ ਦੀ ਜੋ sath ਹੁੰਦੀ ਹੈ ਨਾ, ਉਸ ਨੂੰ ਪਿੰਡ ਦੀ ਹਰ ਗੱਲ ਦਾ ਹੀ ਭੇਤ ਹੁੰਦਾ ਹੈ। ਮੋਟੂਆ, ਪੰਜਾਬ ਦੇ ਪਿੰਡਾਂ ਵਿੱਚ sath ਦਰਬਾਰ ਜੋ ਲੱਗਦਾ ਹੁੰਦਾ ਨਾ, ਜੋ ਟਾਈਮ ਨਾਲ ਰੋਜ਼ਾਨਾ ਸੁਬਾਹ ਸਵੇਰੇ ਸ਼ਾਮ ਦੁਪਹਿਰੇ ਲੱਗਾ ਹੀ ਰਹਿੰਦਾ ਹੈ, ਉੱਥੇ ਅੰਦਰ ਬਾਹਰ ਦੀ ਹਰ ਘਰੋਗੀ ਗੱਲ ਕੋਈ ਕਿੰਨੀ ਲੁਕੋ ਕੇ ਰੱਖ ਲੇ, ਕਿਵੇਂ ਨਾ ਕਿਵੇਂ ਦੂਜੇ ਚੌਥੇ ਦਿਨ ਉੱਥੇ ਪਹੁੰਚ ਹੀ ਜਾਂਦੀ ਹੈ ਉਸ ਦਰਬਾਰ ਦੇ ਵਿੱਚ। ਜਿੰਨਾ ਚਿਰ ਨਵੀਂ ਘਟਨਾ ਜਨਮ ਨਹੀਂ ਨਾ ਲੈਂਦੀ, ਓਨਾ ਚਿਰ ਪਿਛਲੀ ਪੁਰਾਣੀ ਜਿਹੜੀ ਗੱਲ ਹੁੰਦੀ ਉਹਨੂੰ ਸਵੇਰ ਤੋਂ ਆਥਣ ਤੱਕ ਕਈ ਕਈ ਦਿਨ ਚੰਗੀ ਤਰ੍ਹਾਂ ਚਿੱਥਿਆ ਰਿੜਕਿਆ ਜਾਂਦਾ ਹੈ ਤੇ ਬਹੁਤ ਹੀ ਸਟੀਕ ਮੁਤਾਲਿਆ ਹੋਇਆ ਕਰਦਾ ਉੱਥੇ ਚੰਗੇ ਮਾੜੇ ਦਾ, ਜੰਮੇ ਮਰੇ ਦਾ, ਕਿਸੇ ਨੂੰ ਪਏ ਵਾਧੇ ਘਾਟੇ ਦਾ। ਬਈ ਮੋਟੂਆ, ਵੈਸੇ ਤਾਂ ਸੱਥਾਂ ਸਾਰੇ ਪਿੰਡਾਂ ਦੀਆਂ ਇੱਕੋ ਜਿਹੀਆਂ ਹੀ ਹੁੰਦੀਆਂ ਤੇ ਗੱਲਬਾਤ ਦੇ ਮੁੱਦੇ ਜਿਹੜੇ ਹੁੰਦੇ ਆ, ਗੱਲਬਾਤ ਦੇ ਮੁੱਦੇ ਕੋਈ ਬਾਹਲੇ ਸੀਰੀਅਸ ਨਹੀਂ ਹੁੰਦੇ ਗੇ, ਹਲਕੇ ਫੁਲਕੇ ਜਿਹੇ ਰੋਜ਼ਮੱਰਾ ਦੀਆਂ ਆਮ ਘਟਨਾਵਾਂ 'ਤੇ ਹੀ ਆਧਾਰਿਤ ਹੁੰਦੇ ਆ। ਦੂਜਾ, ਸੱਥਾਂ ਦੇ ਕੁਝ ਖਾਸ ਕੁ ਮੋਹਰੀ ਮੈਂਬਰ ਹੁੰਦੇ ਆ ਜੋ ਨਵੀਆਂ ਖਬਰਾਂ ਕੱਢ ਕੇ ਲਿਆਉਂਦੇ ਆ ਤੇ ਨਸ਼ਰ ਕਰਨ ਲਈ, ਔਨ ਏਅਰ ਕਰਨ ਲਈ, ਡਿਸਕਲੋਜ਼ ਕਰਨ ਲਈ ਛੇਤੀ ਦੇਣੇ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਆ, ਕਿਤੇ ਹੋਰ ਕੋਈ ਬਾਜੀ ਨਾ ਲੈ ਜੇ। ਜਿਵੇਂ ਅੱਜ ਕੱਲ੍ਹ ਕਈ ਚੈਨਲ ਵਾਲੇ ਵਾਰ-ਵਾਰ ਇਹੀ ਕਹੀ ਜਾਂਦੇ ਹੁੰਦੇ ਆ ਨਾ, ਸਾਡਾ ਭਾਰਤ ਦਾ ਸਭ ਤੋਂ ਪਹਿਲਾਂ ਖਬਰ ਕੱਢ ਕੇ ਲਿਆਉਣ ਵਾਲਾ ਪਹਿਲਾ ਸੁਪਰ ਫਾਸਟ ਸਾਡਾ ਚੈਨਲ। ਮੋਟੂਆ, ਸੱਥਾਂ ਤਾਂ ਕਈ ਪਿੰਡਾਂ ਦੀਆਂ ਅਟੈਂਡ ਕੀਤੀਆਂ, ਪਰ ਬਰਨਾਲੇ ਵਾਲੀ ਭੂਆ ਦੇ ਪਿੰਡ ਦੀ sath ਜਿੱਥੇ ਆਉਣਾ ਜਾਣਾ ਜਾਂ ਬਣਿਆ ਹੀ ਰਹਿੰਦਾ ਹੈ, ਉਹ ਹੋਰਨਾਂ ਨਾਲੋਂ ਨਾ ਕੁਛ ਬਾਹਲੀ ਰੌਚਕੀ ਜਿਹੀ ਹੈ। ਐਤਕੀ ਜਦ ਉੱਥੇ ਭੂਆ ਦੇ ਪੁੱਤਾਂ ਦੇ ਕੋਲ ਗਿਆ ਤਾਂ ਗਰਮੀ ਬਹੁਤ ਪੈਣ ਕਰਕੇ ਲਗਾਤਾਰ ਗੱਲ ਨਾ sath 'ਚ ਗਰਮੀ ਦੁਆਲੇ ਹੀ ਘੁੱਕਦੀ ਰਹੀ। ਬਹਿਣ ਸਾਰ ਰੋਜ਼ਾਨਾ ਆਹੀ ਗੱਲ ਚੱਲਦੀ ਬਈ ਗਰਮੀ ਵਾਲੀ ਦੇ ਤਾਂ ਵੱਟ ਕੱਢੀ ਆਉਂਦਾ, ਰਿਕਾਰਡ ਤੋੜ ਤੇ ਐਤਕੀ ਨਾ। ਗੱਲ ਕੀ ਹੋਈ, ਥੋੜ੍ਹੇ ਹੀ ਦਿਨਾਂ 'ਚ ਨਾ ਗਰਮੀ ਨੇ ਨਾ ਪਿੰਡ ਦੇ ਤਿੰਨ ਚਾਰ ਬੰਦੇ ਰੇੜ ਦਿੱਤੇ ਸੀਗੇ। ਬਸ ਫੇਰ ਕੀ ਸੀ, ਉਹਨਾਂ ਤੁਰ ਜਾਣ ਵਾਲਿਆਂ ਦੇ ਦੁਆਲੇ ਹੀ ਨਾ ਤਬਸਰੇ ਤੇ ਤਬਸਰਾ, ਤਬਸਰੇ ਤੇ ਤਬਸਰਾ। ਸਭ ਤੋਂ ਪਹਿਲਾਂ ਗੱਲ ਚੱਲ ਪਈ ਮਰਨ ਵਾਲੇ ਭੱਟੀਆਂ ਵਾਲੇ ਸਰਦਾਰੇ ਦੀ। ਗਰਮੀ ਗੁਰਮੀ ਨਾਲ ਉਹਨੇ ਕਾਹਦਾ ਮਰਨਾ ਸੀ, ਗੱਲ ਤਾਂ ਬਾਈ ਹੋਰ ਹੈ। ਬਸ ਹੌਂਕਾ ਹੀ ਖਿੱਚ ਗਿਆ, ਹੌਂਕਾ ਹੀ ਉਹਨੂੰ ਲੈ ਬੈਠਾ। ਬਈ ਜ਼ਮੀਨ ਖੁੱਸਦੀ ਦਾ ਦੁੱਖ ਬਹੁਤ ਹੁੰਦਾ। ਪਿਓ ਦਾਦੇ ਦੀ ਜੱਦੀ ਜਾਇਦਾਦ ਔਲਾਦ ਤੋਂ ਜਦੋਂ ਸੰਭਾਲੀ ਨਾ ਨਾ ਜਾਵੇ ਤਾਂ ਫਿਰ ਤਕਲੀਫ ਬਹੁਤ ਹੁੰਦੀ ਹੈ। ਯਾਰ ਨਾ ਕੁਛ ਬਣਿਆ ਤੇ ਨਾ ਹੀ ਉਹਨਾਂ ਨੇ ਬਣਾਇਆ, ਐਵੇਂ ਊਲ ਫਲੂਲੀਆਂ 'ਚ ਗੁਆਤੀ ਸਾਰੀ ਦੀ ਸਾਰੀ। ਬਾਈ ਕਮਾਈ ਕਰਨ ਵਾਲਾ ਤਾਂ 2-4 ਕਿੱਲਿਆਂ ਵਾਲਾ ਹੀ ਚੱਜ ਦੀ ਰੋਟੀ ਖਾ ਲੈਂਦਾ ਹੈ ਅੱਜ ਕੱਲ੍ਹ।
ਕਿੰਨਾ ਸਿਰੇ ਦਾ ਸੋਹਣਾ ਟੱਕ ਸੀਗਾ ਵੀ ਸਰਦਾਰੇ ਕਾ, ਝੋਟੇ ਦੇ ਸਿਰ ਵਰਗਾ। ਅਲੱਥ ਜਿਹੇ ਜਵਾਕ ਨੇ ਪਿਓ ਦੇ ਬੈਠੇ ਬੈਠੇ ਹੀ ਨਿਬੇੜ ਕੇ ਰੱਖਤੀ। ਮਰਨਾ ਕਾਹਦਾ ਸੀਗਾ ਸਰਦਾਰੇ ਨੇ, ਮਰਨ ਵਾਲੀ ਤਾਂ ਉਹਦੀ ਉਮਰ ਹੀ ਹੈ ਨਹੀਂ ਸੀਗੀ। ਬਸ ਵੀ ਸਰਦਾਰਾ ਦਿਲ ਨੂੰ ਹੀ ਲਾ ਗਿਆ। ਪੈਲੀ ਖੁੱਸਣ ਦਾ ਝੋਰਾ ਹੁੰਦਾ ਹੀ ਬਹੁਤ ਹੈ, ਬਸ ਝੋਰਾ ਹੀ ਖਾ ਗਿਆ ਉਹਨੂੰ ਤਾਂ। ਬਾਕੀ ਬਈ ਜਦੋਂ ਆਉਣੀ ਹੁੰਦੀ ਹੈ ਨਾ, ਉਹ ਦਿਨ ਕਾਹਨੂੰ ਟਲਦਾ ਹੈਗਾ ਬਾਈ। ਹਾਂ, ਮੁਠੂਆ ਫਿਰ ਨਾ ਇੱਕ ਹੋਰ ਬੋਲਿਆ, ਯਾਰ ਆਪਾਂ ਐਵੇਂ ਗਰਮੀ ਬਹੁਤ ਪਈ ਹੈ, ਬਹੁਤ ਪਈ ਹੈ, ਫਜ਼ੂਲ ਦੀ ਭਕਾਈ ਮਾਰੀ ਜਾਂਦੇ ਹਾਂ। ਯਾਰ ਪੂਰਨ ਲੰਮੇ ਨੂੰ ਗਰਮੀ ਨੇ ਥੋੜ੍ਹਾ ਮਾਰਿਆ, ਜਿਵੇਂ ਉਹਦੇ ਲੱਛਣ ਸੀ ਉਸਨੇ ਤਾਂ ਹੋਰ ਇੱਦੋਂ ਵੀ ਪਹਿਲਾਂ ਮਰ ਜਾਣਾ ਸੀਗਾ। ਭੂਰਾ ਵੀ ਮੂੰਹ ਨਹੀਂ ਸੀ ਰੱਖਦਾ, ਅਵਲਾ ਸਵਲਾ ਭੜਕਾਈ ਤੁਰਿਆ ਆਉਂਦਾ ਸੀਗਾ। ਉਸਦੇ ਫੁੱਲੇ ਜਿਹੇ ਢਿਲਕੇ ਜਿਹੇ ਸਰੀਰ ਨੂੰ ਵੇਖ ਕੇ ਦਿਸੀ ਜਾਂਦਾ ਸੀ ਵੀ ਜੇ ਐਂ ਹੀ ਖਾਈ ਗਿਆ ਨਾ ਤਾਂ ਇਹਦਾ ਇੱਕ ਅੱਧੇ ਦਿਨ 'ਚ ਟਾਪੂ ਲੱਗ ਹੀ ਜਾਣਾ। ਨਾਲੇ ਪਤਾ ਸੀ ਵੀ ਸ਼ੂਗਰ ਸਿਰੇ ਲੱਗੀ ਪਈ ਹੈ, ਪਰ ਉਹਨੇ ਨਾ ਕੌੜਾ ਵਸੈਲਾ ਜਿਹਾ ਕੁਛ ਨਹੀਂ ਵੇਖਿਆ, ਦੱਬੀ ਤੁਰਿਆ ਆ। ਨਾ ਸਵੇਰ ਦੀ ਨਾ ਆਥਣ ਦੀ ਉਹਨੇ ਪਰਵਾਹ ਕੀਤੀ, ਮੂੰਹ ਹੀ ਨਹੀਂ ਸੀ ਰੱਖਿਆ ਬਾਈ। ਵਿਆਹਾਂ ਖੰਡ ਪਾਠਾਂ 'ਤੇ ਚਮਚਾ ਚੁਮਚਾ ਤਾਂ ਉਹ ਵਰਤਦਾ ਹੀ ਨਹੀਂ ਸੀਗਾ। ਉਹ ਰਸਗੁੱਲੇ ਸਿੱਧੇ ਹੀ ਧੱਕੀ ਜਾਂਦਾ ਹੁੰਦਾ ਸੀਗਾ, ਉਹ ਲਾਹ ਦਿੰਦਾ ਸੀ ਗੁਲਾਬ ਜਾਮਨਾਂ ਦੇ, ਟੀਸੀ ਲਾ ਕੇ ਪਲੇਟ ਭਰ ਕੇ ਖਾਂਦਾ ਹੁੰਦਾ ਸੀਗਾ। ਬਸ ਵੱਡ ਘਰੀਆਂ ਦੇ ਮੁੰਡੇ ਦੇ ਵਿਆਹ ਕੀ ਆਇਆ ਉਹਨਾਂ ਦਾ, ਤੇ ਉਹਨੇ ਤਾਂ ਉਹਦਾ DND ਕਰਾਤਾ। ਸ਼ੂਗਰ ਸ਼ੂਟ ਕਰ ਗਈ ਤਾਂ ਲੈ ਕੇ ਗਏ ਸੀ ਡਾਕਟਰ ਕੋਲੇ ਬੇਹੋਸ਼ ਹੋਏ ਨੂੰ। ਪਰ ਕੀ ਬਣਦਾ ਯਾਰ, ਇਹ ਜਿਹੜੀ ਚੰਦਰੀ ਸ਼ੂਗਰ ਜਿਹੀ ਹੈ ਪਤਾ ਨਹੀਂ ਕਿੱਥੋਂ ਆ ਗਈ ਹੈ, ਘਰ ਘਰ ਪਰੋਨਿਆ ਪਿਆ ਇਹਨੇ ਹੈਂ। ਅੱਗੇ ਕੱਟੇ ਤੇ ਬੁੱਢੇ ਸਿਆਲਾਂ 'ਚ ਬਾਹਲੇ ਰੁੜਦੇ ਹੁੰਦੇ ਸੀਗੇ, ਐਂ ਲੱਗਦਾ ਖਣੀ ਖਾਦ ਖੁਰਾਕ ਜਿਹੀ ਕੁਛ ਹੋ ਗਿਆ। ਹੁਣ ਤਾਂ ਬਈ ਬੰਦਿਆਂ ਦੇ ਦਿਲ ਹੀ ਪਤਲੇ ਜਿਹੇ ਪੈ ਗਏ ਐ, ਗਰਮੀ ਝੱਲੀ ਨਹੀਂ ਜਾਂਦੀ ਯਾਰ ਸੱਚੀ। ਇਸ ਲਈ ਬਈ ਬਚ ਕੇ ਰਹਿਣਾ ਚਾਹੀਦਾ ਆਪਾਂ ਨੂੰ। ਵੇਖ ਲਓ ਗੁਲਜ਼ਾਰਾ ਵੀ ਮਰ ਗਿਆ, ਚਾਹੇ 10 ਕੁ ਮਿੰਟ ਹੀ ਬਹਿੰਦਾ ਸੀ, ਔਖਾ ਸੌਖਾ ਸੋਟੀ ਦੇ ਸਹਾਰੇ sath 'ਚ ਆਉਂਦਾ ਜ਼ਰੂਰ ਸੀਗਾ। ਬੰਦਾ ਬਾਹਲਾ ਚੰਗਾ ਸੀਗਾ, ਪਹਿਲੇ ਦਿਨੋਂ ਹੀ ਨਾ ਬਹੁਤ ਜੈਲਾ ਸੀਗਾ। 90 ਦਾ ਤਾਂ ਜ਼ਰੂਰ ਹੋਊਗਾ ਬਈ ਉਹ। ਹਾਂ, ਜਿਸ ਦਿਨ ਉਹ ਮਰਿਆ ਸੀ ਤਾਂ ਸੱਥਰ 'ਤੇ ਬੈਠੇ ਟੇਵਾ ਜਿਹਾ ਲਾਉਂਦੇ ਸੀ ਹੱਲੇ ਗੁੱਲੇ ਨਾਲ ਮੇਲ ਕੇ, ਬਈ ਗੁਲਜ਼ਾਰਾ 90 ਤੋਂ ਤਾਂ ਉੱਪਰ ਹੀ ਹੋਊ, ਘੱਟ ਨਹੀਂ ਗਾ। ਓਡਾਂ ਦੀ ਲੜਾਈ ਵੇਲੇ ਪੂਰਾ ਘਾਉਂਦਾ ਸੀਗਾ ਇਹ। ਬੰਦਾ ਸੀ ਬਹੁਤ ਇਖਲਾਕੀ, ਕਿਸੇ ਗੱਲ 'ਚ ਸਿਰੇ ਹੀ ਨਹੀਂ ਸੀ ਆਉਂਦਾ, ਹਰ ਵੇਲੇ ਸਿਆਣੀ ਗੱਲ ਕਰਨੀ ਉਹਨੇ। ਖਾਣ ਪੀਣ ਦੇ ਮਾਮਲੇ 'ਚ ਬਹੁਤ ਹੀ ਸੰਜਮੀ ਸੀਗਾ, ਉਰਦੂ ਅਜੇ ਵੀ ਪੜ੍ਹ ਲੈਂਦਾ ਸੀਗਾ। ਵੇਖ ਲਿਆ ਬਈ ਘਰ 'ਚ ਉਹਦੀ ਕਦਰ ਕਿੰਨੀ ਸੀਗੀ। ਕੇਰਾਂ ਥੋੜ੍ਹੀ ਜਿਹੀ ਪਾ ਕੇ ਰੋਟੀ ਨਾਲ ਖਾ ਲੈਂਦਾ ਹੁੰਦਾ ਸੀਗਾ ਤੇ ਔਲਾਦ ਵੀ ਬਹੁਤ ਚੰਗੀ ਨਿਕਲੀ ਉਹਦੀ, ਹੁਣ ਤੀਕ ਉਸਦੀ ਪੂਰੀ ਆਗਿਆ ਭਾਗਿਆ 'ਚ ਰਹੀ ਹੈ। ਦਲਾਨ ਮੂਹਰੇ ਉਹ ਕੁਰਸੀ ਡਾਹ ਕੇ ਬੈਠਾ ਹੁੰਦਾ ਸੀ ਨਾ ਜਦੋਂ, ਤਾਂ ਹਰੇਕ ਛੋਟਾ ਵੱਡਾ ਉਹਨੂੰ ਬੁਲਾ ਕੇ ਲੰਘਦਾ ਹੁੰਦਾ ਸੀਗਾ।
ਪਰ ਬਈ 90 ਸਾਲ ਵੀ ਬਹੁਤ ਹੁੰਦੇ ਐ, ਸਦੀ ਲੰਘ ਜਾਂਦੀ ਐ। ਹੁਣ ਤਾਂ ਬਈ ਕੱਲ੍ਹ ਦਾ ਨਹੀਂ ਭਰੋਸਾ, ਚੰਗੇ ਭਲੇ ਗੱਭਰੂ ਟੈਕ ਨਾਲ ਫੁੜਕੀ ਜਾਂਦੇ ਐ। ਚੰਗਾ ਬੰਦਾ ਸੀ ਬਈ ਗੁਲਜ਼ਾਰਾ, ਸੋਹਣੀ ਭੋਗ ਗਿਆ, ਔਲਾਦ ਵੀ ਬਈ ਜਮਾਂ ਉਹਦੇ ਤੇ ਹੀ ਗਈ ਐ, ਮੁੰਡਾ ਵੀ ਜੈਲਾ ਐ। ਬਈ ਮੋਟਿਓ ਫੇਰ ਨਾ ਇੱਕ ਸਿਆਣਾ ਬੀਬਾ ਜਿਹਾ ਬੰਦਾ ਬੋਲਿਆ, ਤੁਰੀ ਜਾਂਦੀ ਐ ਵੀ ਦੁਨੀਆ ਆਪਦਾ ਪੰਧ ਮੁਕਾ ਕੇ। ਸਰਦੀਆਂ ਗਰਮੀਆਂ ਤਾਂ ਬਈ ਬਹਾਨੇ ਆ, ਸਾਰੀ ਆਵਾਗਮਨ ਦੀ ਖੇਡ ਐ, ਇਹ ਚੱਲਦੀ ਹੀ ਰਹਿਣੀ ਐ। ਗੱਲ ਕਿਸੇ ਨੇ ਠੀਕ ਹੀ ਕਹੀ ਐ, ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਕਰਕੇ ਮਕਸਦ ਹੱਲ ਚੱਲਿਆ। ਇੱਥੇ ਸਭ ਮੁਸਾਫਰ ਨੇ, ਕੋਈ ਅੱਜ ਚੱਲਿਆ, ਕੋਈ ਕੱਲ੍ਹ ਚੱਲਿਆ, ਕੋਈ ਅੱਜ ਚੱਲਿਆ, ਕੋਈ ਕੱਲ੍ਹ ਚੱਲਿਆ। ਬਈ ਦੋਸਤੋ, ਤੁਸੀਂ ਐਂ ਕਰਿਆ ਜੋ, ਇਸ ਚੈਨਲ ਨੂੰ ਨਾ ਜੇ ਨਹੀਂ subscribe ਕੀਤਾ ਨਾ, subscribe ਕਰ ਦੇਣਾ ਤੇ ਨਾਲੇ ਦੋਸਤਾਂ ਮਿੱਤਰਾਂ ਦੇ ਨਾਲ share ਸ਼ੂਰ ਵੀ ਕਰ ਦੇਣਾ, ਤਾਂ ਜੋ ਗੱਲਾਂ ਗਾਂਹ ਦੀ ਗਾਂਹ ਤੁਰੀਆਂ ਜਾਣ।